ਐ ਨਾ ਕਰੋ ਲਾਲਾ ਜੀ ਮੱਕੀ ਦਾ ਦੇਖੋ ਤੁਸੀਂ।
ਮੱਕੀ ਕੀ ਦੇਖਾਂ ਗਿੱਲੀ ਹੋ ਗਈ ਹੁਣ ਮੈਂ ਦੱਸ ਮੱਕੀ ਦਾ ਕੀ ਦੇਖਾਂ ਹੁਣ ਨਹੀਂ ਉਹਨਾਂ ਮੁੱਲ ਲੱਗਦਾ।
ਨਹੀਂ ਐ ਨਾ ਕਰੋ, ਇੰਨੇ ਟਾਈਮ ਦੀ ਆੜ ਇੰਨੇ ਟਾਈਮ ਦੀ ਆੜਤ ਬਣੀ ਹੋਈ ਆ, ਹੁਣ ਮੈਂ ਵਿਸ਼ਨੂੰ ਤੇ ਲਿਆਂਦਾ ਚੰਗਾ ਲੱਗਦਾਗਾ?
ਨਾ ਨਾ ਨਾ। ਵਿਸ਼ਨੂੰ ਤੇ ਜਾਣਾ ਬਾਗਾ ਜੀ ਸੱਦ ਕੇ ਜਾ।
ਹੋਰਾਂ ਨੂੰ ਵੀ ਰੇਟ ਦੇਈ ਜਾਂਦੇ ਹੋਗੇ
ਰੇਟ ਹੁਣ ਗਿੱਲੀ ਹੋ ਗਈ ਹੈ, ਹੁਣ ਮੈਂ ਇਹਦਾ ਕੀ ਰੇਟ ਦੇਵਾਂ? ਲੈ ਦੇਖ ਲੈ ਗਲ ਗਈ ਤੇ ਸਾਰੀ। ਹਾਂ ਨਾ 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 ਨਾ, ਇਹ ਲੋਟ ਨਹੀਂ ਆਉਂਦਾ ਜਦੋਂ ਹੁਣ ਉਹ ਗਾਹਾਂ ਅਸੀਂ ਵੀ ਗਾਹਾਂ ਮਾਲ ਚਕਾਉਣਾਗਾ ਉਹ ਸਰਪੰਚ
ਗਲਗੀ ਤਾਂ ਕਿੱਥੇ ਲਾਲਾ ਜੀ, ਹੁਣ ਤੁਸੀਂ ਉਹ ਤਾਂ ਇਹ ਤਾਂ ਹੁਣ ਉਹੀ ਮਾਰ ਇਹ ਤਾਂ ਉਹੀ ਮਾਰ ਪਾਉਣ ਵਾਲੀ ਗੱਲ ਐ
ਰਾਮ ਰਾਮ ਜੀ।
ਠੀਕ ਆ, ਕਿ ਲੇਟ ਹੋ ਗਿਆ?
ਕਿਵੇਂ ਬਾਹਲੇ ਫੋਨ ਕਰਿਆ, ਗੱਡੀ ਲਿਆ ਗੱਡੀ ਲਿਆ ਕੀ ਹੋ ਗਿਆ?
ਗੱਲ ਸੁਣ ਲੈ, ਰਿੰਕੂ ਨੇ ਆਉਣਾ ਆ, ਫੜ ਤੇਲ ਪਵਾ ਲਈ ਕਹਿੰਦਾ ਗੱਡੀ 'ਚ, ਉਹਨੂੰ ਦਿੱਲੀ ਏਅਰਪੋਰਟ ਤੋਂ ਲੈ ਕੇ ਆਉਣਾ ਆਪਾਂ ਜਵਾਕ ਨੂੰ।
ਉਹ ਕਮਲਾ ਹੋਇਆ, ਪਹਿਲਾਂ ਤਾਂ ਰਿਸਕ ਲੈ ਕੇ ਆਪਾਂ ਜਾਵਾਂਗੇ ਹਨਾ, ਕਿਰਾਏ ਤੇ ਗੱਡੀ ਭੇਜ ਦਨੇਗੇ।
ਓਏ ਉਹ ਕਰੀ ਜਾਨਾ, ਜੇ ਲਾਇਆ ਦਾ ਲੱਗ ਚਲਾਨ ਕੱਟ ਕੇ ਮੈਂ ਭਰ ਦੂੰਗਾ ਆਪੀ ਬੈਠਾ ਮੈਂ।
ਓਏ ਕਿਰਾਏ ਦੀ ਭੇਜ ਦਨੇ ਆ, ਇੱਕ ਪਾਸੇ ਦਾ ਕਿਰਾਇਆ ਲੱਗਦਾਗਾ।
ਇੱਕ ਪਾਸੇ ਦਾ ਕਰਾ ਲਾ
ਇੱਕ ਪਾਸੇ ਦਾ ਕਿਰਾਇਆ ਬਸ ਕੱਲਾ ਲਿਆਉਣ ਲਿਆਉਣ ਦਾ ਲੱਗੂਗਾ।
ਐ ਕੌਣ ਹੈ ਜਿਹੜਾ ਇੱਕ ਪਾਸੇ ਦਾ ਕਰਾ ਲੂਗਾ?
ਜੋਤੀ ਰਾਏਕੋਟ ਚ।
ਚੱਲੀਏ ਫਿਰ।
ਆ ਜਾ ਬੈਠ
ਹਾਂ
ਲਾਲਾ ਜੀ, ਮੱਕੀ ਦਾ ਹੱਲ ਤਾਂ ਕਰ ਜੋ।
ਅਗਲੇ ਬਾਗ ਜੀ, ਜਿਹੜੇ ਮਰਜ਼ੀ ਪਹਾੜਾਂ 'ਤੇ ਬਾਗ ਜੀ, ਚਾਹੇ ਸ੍ਰੀ ਹੇਮਕੁੰਟ ਸਾਹਿਬ ਬਾਗ ਜੀ, ਸਾਰੇ ਪਾਸੇ ਤੈਨੂੰ ਗੱਡੀਆਂ ਮਿਲ ਜਾਣਗੀਆਂ। ਹਰੇਕ ਗੱਡੀ 'ਚ ਕੈਮਰੇ, ਸੀਸੀਟੀਵੀ ਲੱਗੇ ਹੋਏ ਨੇ ਤੇ ਜੀਪੀਐਸ ਲੱਗਿਆ ਹੋਇਆਗਾ। ਬਾਕੀ ਗੱਡੀਆਂ ਪੱਕੀਆਂ ਨੇ, ਕੋਈ ਇਹ ਨਹੀਂ ਹੈਗਾ ਜਗਾੜੂ 'ਚ ਗੱਡੀਆਂ।
ਮੁੰਡੇ ਤੂੰ ਤਾਂ ਬੱਲੇ ਬੱਲੇ ਕਰਾ ਰੱਖੀ, ਗੱਡੀਆਂ ਦੇ ਚੱਠੇ ਲਾਈ ਬੈਠਾਂਗਾ।
ਹੋਰ ਕੀ, ਸਾਰੀਆਂ ਨਵੇਂ ਮਾਡਲ ਦੀਆਂ ਗੱਡੀਆਂ, ਸਾਰੀਆਂ ਨਵੀਆਂ ਗੱਡੀਆਂ।
ਅੱਛਾ ਜਿਹੜਾ ਗੱਲ ਸਰਪੰਚ ਕਹਿੰਦਾ ਉਹ ਗੱਲ ਸੱਚੀ ਹੈ ਭਾਈ ਮੈਨੂੰ ਐ ਦੱਸ ਵੀ ਦਿੱਲੀ ਦੇ ਸੱਚੀ ਇੱਕ ਪਾਸੇ ਦਾ ਕਿਰਾਇਆ ਲਾਉਂਗੇ ਹਾਂ
ਬਿਲਕੁਲ ਜੀ। ਹਾਂਜੀ 92 ਦਾ ਜੀ।
ਲਾਲਾ ਜੀ, ਜਿਹੜੇ ਟਾਇਰ ਟੂਰ ਨੇ ਨਾ, ਉਹ ਵੀ ਦੇਖ ਲੈ, ਕੱਲੀ ਕੱਲੀ ਗੱਡੀ ਦੇ ਨਵੇਂ ਨੇ ਐ ਨਹੀਂ ਟਾਇਰ ਦਾ ਪੈਂਚਰ ਹੋ ਗਿਆ ਗੱਡੀ ਉਹੀ ਪਲਟੀਆਂ ਹੋ ਜਾਊਗੀ, ਉਹ ਚੀਜ਼ ਨਹੀਂ।
ਉਹ ਜਦੋਂ ਗੱਡੀ ਨਵੀਆਂ ਨੇ 24 ਮਾਡਲ ਹੁਣ ਹੁਣ ਤਾਂ ਨਵੀਂ ਹੋਣਗੇ ਟਾਇਰ ਵੀ ਪਰ ਸਕਰੀਨ ਤੇ ਚੱਲੀ ਜਾਂਦਾ ਬਾਈ ਨੂੰ ਮਾਰ ਲਿਓ ਫੋਨ।